ਕਹਿੰਦਾ ਬੱਜਰ ਸੁੱਟੋ ਇੱਥੇ।
ਹਾਂਜੀ ਹਾਂਜੀ, ਬੱਜਰ ਪਾ ਕੇ
ਆ ਟਰੈਕਟਰ
ਨਾ
ਛੇਤੀ ਤੋਂ
ਹੋਰ ਲੱਗਾ ਜੀ।
ਨਾ, ਬੱਜਰ ਪਵਾ ਦਿੰਦੇ, ਬੱਜਰ ਪਵਾ ਦਿੰਦੇ।
ਛੇਤੀ ਇੱਥੇ ਮਾੜੀ ਜਿਹੀ ਲੁੱਕ
ਹੈਲੋ।
ਹਾਂ, ਬ- ਬੱਜਰ ਪਵਾ ਦਿੰਦੇ।
ਪਵਾ ਦਿਓ ਨਾਲ ਹੀ।
ਉਹ ਇੱਕ ਮਿੰਟ ਮੁਖਤਾਰ, ਹਥਿਆਰ ਨਾਲ ਗੱਲ ਕਰ ਇੱਕ ਮਿੰਟ,
ਉਹ ਨਹੀਂ, ਤੁਸੀਂ ਕਿੱਥੇ ਖਲੋਤੇ ਹੋ? ਘਰੇ ਹੀ ਆ।
ਹਥਿਆਰ ਨਾਲ ਗੱਲ ਕਰ, ਕੋਈ ਨਹੀਂ।
ਜਾ ਠੀਕ ਹੈ, ਮੰਤਰੀ ਸਾਹਿਬ ਆਏ ਹਨ ਤੇ ਉਹ ਵੇਖਣ ਦੇ ਹਨ। ਮੈਂ ਕਿਹਾ ਚੱਲ ਲੈ ਆ ਤੂੰ ਵੀ, ਪਤਾ ਹੋ ਜਾਏਗਾ ਵੀ ਠੀਕ ਹੋ ਤੇ ਪੈ ਕੇ ਚੱਲਦੇ। ਚੱਲ ਲੱਗਿਆ ਬੈਗ ਬੰਪਰ ਨੂੰ ਬੰਪਰ ਲਾਉਣ, ਟਰਾਲੀ ਪਲਟ ਗਈ ਤੇ ਫੇਰ ਮੈਨੂੰ ਨਾ ਆਖਿਓ ਯਾਰ।
ਹਥਿਆਰ ਨਾਲ ਮੈਂ ਨਾ ਉੱਥੇ ਪੁਲ ਤੇ ਖੜਾ ਜਾਂ ਤੁਸੀਂ ਨਵਾਂ ਪੁਲ ਬਣਾਉਣ ਦੇ ਹੋ ਉੱਥੇ ਬੱਲੜਵਾਲ ਦੇ ਨੇੜੇ। ਹਾਂ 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 ਹਾਂ, ਉਹ ਨਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ੍ਹ ਰਹੀਆਂ ਨਾ, ਚੜ੍ਹਦੀਆਂ ਨਹੀਂ ਗੀਆਂ। ਨਹੀਂ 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 ਨਹੀਂ, ਸੋ ਸੋ ਤੁਸੀਂ ਸਵੇਰੇ ਇੱਥੇ ਪੱਥਰ ਸੁਟਾਓ। ਹਾਂ, ਸਵੇਰੇ ਦੋ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸਟਾਫ ਵਿਚਾਰੇ ਨਾ ਬਹੁਤ ਔਖਾ, ਮੈਂ ਇੱਥੇ ਖੜਾ। ਹਾਂ, ਤਾਂ ਆਪਾਂ ਪਹਿਲਾਂ ਪੱਥਰ ਦਾ ਪ੍ਰਬੰਧ ਕਰੋ, ਪੱਥਰ ਬਹੁਤ ਪੁਲ ਦੇ ਉੱਤੇ ਕਿਸੇ ਦੀ ਟਰਾਲੀ ਨਾ ਉਲਟ ਜੇ। ਠੀਕ ਹੈ ਨਾ? ਹਾਂ, ਸਵੇਰੇ ਪੱਥਰ ਆਉਣਾ ਚਾਹੀਦਾ ਇੱਥੇ। ਹਾਂ, ਸਵੇਰੇ ਪੱਥਰ ਮੰਗਾਈ, ਮੈਂ ਕੱਲ ਫੇਰ ਆਉਂਗਾ। ਹਾਂ, ਦੋਵੇਂ ਪਾਸੇ ਪੱਥਰ ਪਾ ਦਿਓ ਜਿਹੜੀਆਂ ਗੰਨੇ ਵਾਲੀਆਂ ਟਰਾਲੀਆਂ ਚੜ੍ਹ ਜਾਣ। Okay okay bye, okay bye, okay bye, okay.